ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਖਬੀਰ ਸਿੰਘ ਮੈਸਰਖਾਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀਰ ਸਿੰਘ ਮੈਸਖਾਨਾ, ਜਿਹਨੇ ਜਿਹਦੀਆਂ ਬਹੁਤ ਸਾਰੀਆਂ ਧਾਰਨਾ ਸਾਡੇ ਕੋਲੇ, ਸੋ ਤਾਜੀ ਧਾਰਨਾ ਕਿ ਜਿਹੜਾ ਸੀਵਰੇਜ maur mandi ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਬਾਹਰ ਡਰੇਨ ਦੇ ਵਿੱਚ ਪਾਉਣਾ ਸੀ। ਅਸੀਂ ਨਾ ਤਾਂ ਡਰੇਨ ਦੇ ਵਿੱਚ ਪਾਉਣ ਦੇ ਖਿਲਾਫ ਹਾਂ ਤੇ ਨਾ ਹੀ ਸਾਡਾ ਕੋਈ ਮਨੋਰਥ ਹੈ, ਪਰ ਉਹਨੇ ਜਿਹੜੀ ਇੱਕ ਘੱਸੋਖਾਨਾ ਛੋਟਾ ਜਿਹਾ ਪਿੰਡ ਹੈ, ਉਸ ਪਿੰਡ ਦਾ ਜਦੋਂ ਇਲੈਕਸ਼ਨ ਹੋਣਗੇ ਪੰਚਾਇਤੀ, ਤੇ ਇਸ ਵਿਧਾਇਕ ਨੇ ਆਪਣਾ ਇੱਕ ਸਰਪੰਚ ਖੜਾ ਕੀਤਾ ਸੀ ਜਿਹੜਾ ਲੋਕਾਂ ਨੇ ਨਕਾਰਿਆ, ਪਿੰਡ ਵਾਸੀਆਂ ਨੇ ਨਕਾਰਿਆ, ਔਰ ਉਹਦੇ ਮੁਕਾਬਲੇ ਜਿਹੜਾ ਦੂਜਾ ਸਾਡਾ ਵੀਰ ਖੜਾ ਹੋਇਆ ਸੀ ਉਹਨੂੰ ਵੋਟਾਂ ਪਾਈਆਂ, ਉਹਦੇ ਕੰਮਾਂ ਨੂੰ ਵੋਟਾਂ ਪਾਈਆਂ, ਉਹਨੂੰ ਜਿਤਾਇਆ। ਉਹ ਕਰ ਕੱਢਣ ਲਈ ਉਸ ਪਿੰਡ ਦੇ ਵਿੱਚ ਦੀ ਜਿਹੜਾ ਸੀਵਰੇਜ ਪਾ ਰਿਹਾ ਸੀ ਧੱਕੇ ਦੇ ਨਾਲ, ਔਰ ਜਦੋਂ ਧੱਕੇ ਨਾਲ ਕੋਈ ਕੰਮ ਕਰਦਾ ਹੈ ਤਾਂ ਉਹਦਾ ਸੁਭਾਵਕ ਹੈ ਵਿਰੋਧ ਹੋਣਾ ਹੈ। ਤੇ ਅਸੀਂ ਉਸ ਪਿੰਡ ਦੀ ਹਮਾਇਤ ਕੀਤੀ, ਅਸੀਂ ਉਹਦਾ ਵਿਰੋਧ ਕੀਤਾ। ਵਿਰੋਧ ਕਰਨ ਦੇ ਦੌਰਾਨ ਸਾਡੇ ਵਿਧਾਇਕ ਨੇ ਜਿਹੜਾ ਸਾਡੇ ਤੇ ਜ਼ੁਲਮ ਕੀਤਾ, ਸਾਡੇ ਤੇ ਕਹਿਰ ਢਾਇਆ, ਉਹ ਅਤੀ ਨਿੰਦਣਯੋਗ ਹੈ। ਮੇਰੇ ਨਾਲ ਸਾਡੇ ਸਾਥੀ ਖੜੇ ਨੇ ਉਸ ਪਿੰਡ ਦੇ। ਜਦੋਂ ਇੱਕੀ ਤਰੀਕ ਨੂੰ ਸਾਨੂੰ ਸਾਡੀ ਬਿਨਾਂ ਗੱਲਬਾਤ ਸੁਣੇ, ਬਿਨਾਂ ਪੱਖ ਸੁਣੇ ਸਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਤੁੰਨਿਆ, ਤੇ ਅਸੀਂ ਸਤਾਈ ਤਰੀਕ ਨੂੰ ਆਪਣੀ ਜਿਹੜੀ ਭੁੱਖ ਹੜਤਾਲ ਰੱਖੀ ਤੇ ਦੋ ਤਰੀਕ ਨੂੰ ਸਾਨੂੰ ਭਾਵੇਂ ਰਿਹਾਈ ਦਿੱਤੀ ਗਈ, ਪਰ ਬਠਿੰਡਾ ਪ੍ਰਸ਼ਾਸਨ ਨੇ ਫੇਰ ਸਾਡੀ ਸਰਕਾਰ ਤੇ ਸਾਡੇ ਵਿਧਾਇਕ ਦੇ ਇਸ਼ਾਰੇ ਤੇ ਚੱਕ ਕੇ ਸਾਨੂੰ ਹਸਪਤਾਲ ਦੇ ਵਿੱਚ ਜਿਹੜੀ ਆਰਜ਼ੀ ਜੇਲ੍ਹ ਬਣਾ ਕੇ ਰੱਖਿਆ ਗਿਆ, ਜਿਹਦੇ ਵਿੱਚ ਦਾਸ ਨੇ ਪਾਣੀ ਵੀ ਛੱਡਿਆ ਤੇ ਵਿਧਾਇਕ ਦੀਆਂ ਤੇ ਜਿਹੜਾ ਸਾਡਾ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਤੀਜੇ ਦਿਨ ਫਿਰ ਚੀਕਾਂ ਨਿਕਲੀਆਂ ਔਰ ਬਿਨਾਂ ਸ਼ਰਤ ਅਸੀਂ ਜਿਹੜੇ ਸਾਡੇ ਜੇਲ੍ਹ 'ਚ ਡੱਕੇ ਵਰਕਰ ਅਤੇ ਆਗੂ ਸਾਰਿਆਂ ਨੂੰ ਬਿਨਾਂ ਸ਼ਰਤ ਔਰ ਰਿਹਾਈ ਕਰਾ ਕੇ ਲਿਆਏ ਆ। ਤੇ ਜਿਹੜਾ ਸੀਵਰੇਜ ਹੈ ਔਰ ਪਿੰਡ ਦੇ ਵਿੱਚੋਂ ਮੋੜਿਆ ਔਰ ਬਾਹਰ ਦੀ ਜਿੱਥੋਂ ਦੀ ਪ੍ਰਪੋਜ਼ਲ ਦਿੱਤੀ ਸੀ, ਅੱਜ ਉਸ ਪ੍ਰਪੋਜ਼ਲ ਤੇ ਕੰਮ ਕਰ ਰਹੇ ਨੇਗੇ। ਤੇ ਅਸੀਂ ਇਸ ਵਿਰੋਧ ਵਿਧਾਇਕ ਦਾ ਇਸ ਕਰਕੇ ਕਰ ਰਹੇ ਹਾਂ ਕਿ ਜੇਕਰ ਸਾਡੇ ਨਸ਼ੇ ਦੀ ਗੱਲ ਆਉਂਦੀ ਹੈ ਤੇ ਜਿਹੜਾ ਸਾਡੇ ਭਾਈ ਬਖਤੌਰ ਦਾ ਸਾਡਾ ਵੀਰ ਫੌਜੀ, ਜਿਹਦੀਆਂ ਗੋਡਿਆਂ ਤੋਂ ਥੱਲੇ ਔਰ ਲੱਤਾਂ ਤੋੜ ਕੇ ਤੁਰਨ ਤੋਂ ਆਰੀ ਕਰਤਾ, ਤੇ ਇਸੇ ਤਰ੍ਹਾਂ ਹੀ ਛੋਟੇ ਮੌੜ ਦਾ ਜਿਹੜਾ ਸਾਡਾ ਵੀਰ ਨੌਜਵਾਨ ਅੱਠ ਨੇ ਉਹਦੇ ਘਰੋਂ ਆਉਂਦਾ ਸਾਡੇ ਵਿਧਾਇਕ ਦੇ ਤੇ ਦੋ ਕਿਲੋਮੀਟਰ ਨਹੀਂ ਆਉਂਦਾ ਤੇ ਉਹਦੀ ਸਵਾ ਲਾਸ਼ ਮਿਲਦੀ ਹੈ, ਤੇ ਜ਼ਬਰਦਸਤੀ ਸਾਡੇ ਧੱਕੇ ਦੇ ਨਾਲ ਸਾਡੇ ਪ੍ਰਸ਼ਾਸਨ ਤੋਂ ਸਾਡਾ ਵਿਧਾਇਕ ਉਹਦੇ ਘਰ ਵਾਲੇ ਤੋਂ ਸਾਈਨ ਕਰਾ ਕੇ ਉਹਦਾ ਸੰਸਕਾਰ ਕਰਾਉਂਦਾ ਹੈ। ਇਸ ਕਰਕੇ ਅਸੀਂ ਜਿਹੜਾ ਸਾਡੇ ਤੇ ਅਤਿਆਚਾਰ ਕਰ ਰਿਹਾ, ਜਿਹੜਾ ਸਾਡੇ ਤੇ ਜ਼ੁਲਮ ਕਰ ਰਿਹਾ ਹੈ, ਇਸ ਜ਼ੁਲਮ ਦੇ ਖਿਲਾਫ ਉਹਨੂੰ ਸਬਕ ਸਿਖਾਉਣ ਲਈ ਜਿੰਨੇ ਮੌੜ ਹਲਕੇ ਦੇ ਪਿੰਡ ਹੈ, ਪਿੰਡ ਪਿੰਡ ਜਾ ਕੇ ਅਸੀਂ ਉਹਦੀ ਜਿਹੜੀ ਕਰਤੂਤ ਦੱਸਾਂਗੇ ਤੇ ਉਹਦੇ ਪਿੰਡ ਪਿੰਡ ਜਾ ਕੇ ਜਿਹੜੀਆਂ ਅਰਥੀਆਂ ਸਾੜਾਂਗੇ। ਸੋ ਇੰਨਾ ਕਹਿੰਦਾ, ਜਿੰਨੇ ਤੁਸੀਂ ਸਾਰੇ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਘਸੋਖਾਨੇ ਤੋਂ ਸਾਡਾ ਵੀਰ ਸਰਪੰਚ ਆਇਆ ਔਰ ਮਾਨਸਾ ਯੂਨੀਅਨ ਦੇ ਸਾਡੇ ਪੰਜਾਬ ਦੇ ਪ੍ਰਧਾਨ ਸੰਜੀਤ ਸਿੰਘ, ਉਹ ਵੀ ਸਾਡੇ ਸ਼ਾਮਲ ਨੇ, ਔਰ ਸਾਡੇ ਨਾਲ ਦੋ ਸਾਥੀ ਜਿਹੜੇ ਸਾਡੇ ਵਿੱਚ ਭੁੱਖ ਹੜਤਾਲ ਤੇ ਬੈਠੇ ਘਸੋਖਾਨੇ ਤੋਂ, ਉਹ ਵੀ ਸਾਡੇ ਵਿੱਚ ਸ਼ਾਮਲ ਨੇ, ਤੇ ਸਾਡੇ ਪਿੰਡ ਦਾ ਪ੍ਰਧਾਨ ਬਲਜੀਤ ਸਿੰਘ ਜਿਹੜਾ ਸਾਡੇ ਨਾਲ ਜੇਲ੍ਹ ਗਿਆ, ਉਹ ਵੀ ਸਾਡੇ ਵਿੱਚ ਸ਼ਾਮਲ ਹੈ। ਸੋ ਅਸੀਂ ਤਹਿ ਦਿਲੋਂ ਸਾਰਿਆਂ ਦਾ, ਜਿੰਨੇ ਵੀ ਤੁਸੀਂ ਇੱਥੇ ਇਕੱਠੇ ਹੋਏ ਹੋ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਦਾ ਏਕਾ ਝੰਡਾ ਜਿੰਦਾਬਾਦ। ਮੌੜ ਹਲਕੇ ਦਾ ਵਿਧਾਇਕ
ਕੀ ਕਰਨਗੇ ਜੇਲ੍ਹਾਂ ਥਾਣੇ,
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ। ਲਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ, ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਆਪਣੀ ਰਾਖੀ ਦੀ ਕਰੋ ਤਿਆਰੀ, ਵੰਡ ਮੰਗ ਕੇ।